ਪਹਿਲਾਂ ਮੇਰਾ ਪਿੱਛੇ ਉੱਥੇ ਕੋਠਾ ਕੱਚਾ ਹੁੰਦਾ ਸੀ, ਉਹ ਕੱਚਾ ਡਿੱਗਿਆ। ਅੱਛਾ। ਇਹ ਮੈਨੂੰ ਫੇਰ ਇਹਨਾਂ ਨੇ ਆਪਣੇ ਸਰਪੰਚ ਭਾਜੀ ਅਮਰਜੀਤ ਜਿਹੜੇ ਬਹਿ ਕੇ ਰਹਿੰਦੇ ਆ, ਅੱਛਾ। ਉਹਨਾਂ ਨੇ ਮੈਨੂੰ ਸਰਕਾਰੀ ਪਾ ਕੇ ਦਿੱਤਾ ਸੀ। ਫੇਰ ਮੀਂਹਾਂ ਦੇ ਨਾਲ ਡਿੱਗ ਪਿਆ, ਇੱਥੇ ਪਾਇਆ ਜਿੱਥੇ ਨੀ ਆਹ ਗੱਡੀ ਖਲੋਤੀ ਆ। ਇੱਥੇ ਅਸੀਂ ਨਾ, ਇੱਥੇ ਪਾਣੀ ਦੀ ਬੜੀ ਮਾਰ ਕਰਦਾ ਸੀਗਾ, ਪਾਣੀ ਬੜਾ ਖਲੋਂਦਾ ਸੀ ਤੇ ਅੰਦਰ ਹੀ ਵੜ ਜਾਂਦਾ ਸੀ, ਪਾਣੀ ਅੰਦਰ ਹੀ ਵੜ ਜਾਂਦਾ ਸੀ। ਉਹ ਨੀਹਾਂ ਬਹਿ ਗਈਆਂ। ਫੇਰ ਮੈਨੂੰ ਆਹ ਭੈਣਾਂ ਗੁੱਸੇ ਹੋਈਆਂ ਗਵਾਂਢਣਾਂ, ਤੂੰ ਥੱਲੇ ਆ ਕੇ ਮਰਨਾ, ਥੱਲੇ ਆ ਕੇ ਮਰ ਜਾਣਾ ਈ। ਅੱਛਾ। ਤੇ ਤੂੰ ਇਹਨੂੰ ਉਧੇੜ ਧਾੜ, ਕੋਈ ਨਹੀਂ, ਪਿੰਡ 'ਚ ਕੋਈ ਤੁਰ ਤਰ, ਤੈਨੂੰ ਬਾਬਾ ਆਪੇ ਸੇਵਾ ਤੇਰੀ ਕਰਨਗੇ। ਬਹੁਤ ਸੇਵਾ ਕੀਤੀ ਆ ਭਾਜੀ ਮੇਰੀ ਪਿੰਡ ਨੇ।
ਅੱਛਾ, ਤੇ ਰੋਟੀ ਰਾਟੀ ਕਿੱਦਾਂ ਫਿਰ, ਰੋਟੀ ਆਪੇ ਬਣਾ ਲੈਂਦੇ
ਤੇ ਜੀ? ਰੋਟੀ ਆਪੇ ਬਣਾ ਲਈ ਦੀ ਆ ਕਿ।
ਅੱਛਾ, ਉਮਰ ਕਿੰਨੀ ਹੋ ਗਈ ਹੈ?
ਉਮਰ ਮੇਰੀ ਹੋ ਹੀ ਗਈ 70 ਕੁ ਸਾਲ ਦੀ।
70 ਕੁ ਸਾਲ। ਤੇ ਨਿਗਾਹ ਨੁਗਾ ਠੀਕ ਹੈ, ਵਧੀਆ ਨਿਗਾਹ?
ਹਾਂ।
ਤੇ ਰੋਟੀ ਪਾਣੀ ਵਧੀਆ ਬਣਾ ਲੈਂਦੇ ਜੀ?
ਹਾਂ, ਬਣਾ ਲਈਦਾ, ਵਧੀਆ ਬਣਾ ਲਈਦਾ।
ਅੱਛਾ। ਤੇ ਹੁਣ ਫਿਰ ਆਪਣਾ ਗੁੜੀਆ ਵੀ ਵਿਆਹ ਤੀ ਤੇ ਰਾਤ ਬਰਾਤੇ ਇਕੱਲੇ ਡਰ ਨਹੀਂ ਲੱਗਦਾ?
ਕੋਈ ਡਰ ਨਹੀਂ ਸਾਨੂੰ।
ਆਂਹਦੇ ਭੂਤ ਪ੍ਰੇਤ ਜੇ ਰਾਤ ਨੂੰ ਆ ਜਾਂਦੇ ਆ।
ਕੋਈ ਸਾਡੇ ਲਾਗੇ ਭੂਤ ਪ੍ਰੇਤ ਨਹੀਂ ਵਾ। ਬਾਬੇ ਗੁਰੂ ਹਰਭਗਤ ਸਿੰਘ ਦਾ ਡੇਰੇ ਸਾਹਿਬ ਦਾ ਵੀ ਜਾਣਾ, ਬਾਬੇ ਕਰਤਾਰਪੁਰ ਸਾਹਿਬ ਮੱਥਾ ਟੇਕਣ, ਉੱਥੋਂ ਬਾਬੇ ਦਾ ਜਲ ਲਿਆ ਕੇ ਛੱਟਾ ਦੇ ਦਈਦਾ ਵਾ। ਅੱਛਾ। ਧੂਫ ਬੱਤੀ ਕਰ ਲਈਦਾ, ਬਾਬੇ ਜਿੰਦ ਭੂਤ ਦੂਰ ਚਲੇ ਜਾਂਦੇ ਆ।
ਦੂਰ ਚਲੇ ਜਾਂਦੇ ਆ। ਵਾਹ, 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 ਕਿਆ ਬਾਤ। ਇਹ ਦੋਸਤੋ, ਇਹ ਜਿੰਦਾ ਦਿਲੀ ਦੀਆਂ ਨਿਸ਼ਾਨੀਆਂ ਵੀ ਜ਼ਿੰਦਗੀ ਦੇ ਵਿੱਚ ਫੇਰ ਵੀ ਕੋਈ ਰੋਸ ਨਹੀਂ।
ਜਿੰਦ ਭੂਤ ਹੈ ਡਰ ਘਰੋਂ ਕੱਢ ਦੀ।
ਅੱਜ ਦੋਸਤੋ ਮੈਂ ਵਲੀਪੁਰ ਪਿੰਡ ਦੇ ਵਿੱਚ ਆ ਤੇ ਜ਼ਿਲ੍ਹਾ ਤਰਨਤਾਰਨ ਦਾ ਇਹ ਪਿੰਡ ਹੈ ਤੇ ਇੱਕ ਜ਼ਿੰਦਾ ਦਿਲ ਮਾਤਾ ਨੂੰ ਤੁਹਾਨੂੰ ਮਿਲਾਵਾਂਗੇ। ਅੱਗੇ ਪਿੱਛੇ ਕੋਈ ਨਹੀਂ, ਮਾਤਾ ਜੀ ਨੇ ਇੱਕ ਬੇਟੀ ਪਾਲੀ ਸੀ ਭੈਣ ਦੀ ਲੈ ਕੇ ਤੇ ਉਹਦਾ ਵੀ ਵਿਆਹ ਕਰਤਾ। ਹੁਣ ਮਾਤਾ ਜੀ ਇਕੱਲੇ ਰਹਿੰਦੇ ਨੇ, ਪਰ ਜ਼ਿੰਦਗੀ ਤੋਂ ਕੋਈ ਵੀ ਰੋਸ ਨਹੀਂ, ਹੱਸਦੇ ਖੇਡਦੇ ਨੇ। ਆਓ ਕਰਾਉਂਦੇ ਤੁਹਾਨੂੰ ਗੱਲਬਾਤ। ਮਾਤਾ, ਉੱਠ ਕੇ ਖਲੋ ਜਰਾ। ਤਾਂ ਉੱਠ ਕੇ, ਉੱਠ ਕੇ ਖਲੋ। ਇਹ ਮਾਤਾ, ਕੀ ਨਾਂ ਤੇਰਾ?
ਨਾਂ ਮੇਰਾ ਭਾਜੀ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਨਾਨਕ ਨਾਨਕ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ
ਸਰਬੱਤ ਦਾ ਭਲਾ। ਮਾਤਾ, ਨਾਂ ਕੀ ਤੇਰਾ?
ਨਾਂ ਮੇਰਾ ਧੀਰ ਕੌਰ ਆ।
ਧੀਰ ਕੌਰ।
ਹਾਂਜੀ।
ਤੇ ਮਾਤਾ, ਕਿੰਨੇ ਚਿਰ ਤੋਂ ਇਕੱਲੇ ਹੀ ਰਹਿਣ ਲੱਗੀ?
22 ਸਾਲ ਹੋ ਗਏ ਆ।
22 ਸਾਲ ਹੋ ਗਏ?
ਹਾਂਜੀ, 22 ਸਾਲ ਹੋ ਗਏ।
ਹਾਂ। ਤੇ ਬਾਪੂ ਜੀ ਨੂੰ ਕੀ ਹੋਇਆ ਸੀ?
ਬਾਪੂ ਜੀ ਤੁਹਾਡੇ ਬਿਮਾਰ ਸੀ ਗਏ, ਉਹਨਾਂ ਨੂੰ ਕਾਲਾ ਪੀਲੀਆ ਹੋਇਆ, ਇਲਾਜ ਬਥੇਰਾ ਕਰਾਉਂਦੇ ਰਹੇ ਆ। ਅੱਛਾ। ਪਰ ਇਹੋ ਜਿਹੀ ਬਿਮਾਰੀ ਕਿ ਕਰਮਾਂ ਵਾਲੇ ਦੀ ਹਟਦੀ ਆ। ਘਰ ਵੀ ਉਦੋਂ ਗਰੀਬੀ ਬੜੀ ਸੀ ਭਾ। ਹਾਂ। ਉਦੋਂ ਬੱਕਰੀਆਂ ਸਾਡੇ ਕੋਲ ਦੋ ਤਿੰਨ ਹੁੰਦੀਆਂ ਸੀ, ਉਹ ਵੀ ਵੇਚ ਵਾਚ ਕੇ ਉਹਦੇ ਤੇ ਲਾ ਦਿੱਤੀਆਂ, ਤਾਂ ਪਿੰਡ ਚੋਂ ਵੀ ਉਗਰਾਹੀ ਗਰੂਹੀ ਕਰਕੇ ਲਾਉਂਦੀ ਰਹੀ ਆ। ਹਾਂਜੀ।
ਤੇ ਬਾਪੂ ਜੀ ਨੂੰ ਕੀ ਹੋਇਆ ਮੁੜ ਕੇ, ਡੈਥ ਹੋ ਗਈ ਉਹਨਾਂ ਦੀ ਫਿਰ?
ਹਾਂਜੀ, ਹਾਂਜੀ, ਹਾਂਜੀ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਹੋਈ ਗਏ 20-22 ਸਾਲ ਹੋ ਗਏ ਆ।
20-22 ਸਾਲ ਹੋ ਗਏ ਆ?
ਹਾਂਜੀ।
ਤੇ ਕੋਈ ਬੱਚਾ ਬੁੱਚਾ ਵੀ ਨਹੀਂ ਹੋਇਆ ਮਾਤਾ ਦਾ?
ਨਹੀਂ, ਬੱਚਾ ਤਾਂ ਉਦੋਂ ਪਹਿਲਾਂ ਨਹੀਂ ਸੀ ਮੇਰੇ ਹੈਗਾ, ਬੱਚਾ ਰੱਬ ਨੇ ਦਿੱਤਾ ਨਹੀਂ ਮਾਲਕ ਨੇ ਮੈਨੂੰ।
ਅੱਛਾ, ਤੇ ਉਹ ਬੇਟੀ,
ਉਹ ਗੁੜੀਆ ਮੈਂ ਉਹਨਾਂ ਦੇ ਜੀਂਦਿਆਂ ਦੀ ਲਈ ਸੀ। ਅੱਛਾ। ਉਹਨਾਂ ਦੇ ਜੀਂਦਿਆਂ ਲਈ, ਉਹ ਸਗੋਂ ਜ਼ਿਆਦਾ ਮੇਰੇ ਨਾਲ ਵੀ ਪਿਆਰ, ਗੁੜੀਆ ਨਾਲ ਜ਼ਿਆਦਾ ਪਿਆਰ ਕਰਦਾ ਸੀ। ਅੱਛਾ। ਮੈਂ ਤੇ ਇੱਕ ਵਾਰ ਸੋ ਡਈ ਸੀ ਆਪਣੀ ਭੈਣ ਕੋਲ ਤੇ ਉਹ ਫੇਰ ਲੈਣ ਗਿਆ ਮੈਨੂੰ, ਨਾਲੇ ਗਾਲਾਂ ਗੂਲਾਂ ਕੱਢੀਆਂ ਉਹਨੇ, ਨਾਲੇ ਮੈਨੂੰ ਕੁੱਟਿਆ ਮਾਰਿਆ।
ਬਾਪੂ ਨੇ ਕੁੱਟਿਆ ਫੇਰ?
ਬਾਪੂ ਨੇ ਕੁੱਟਿਆ ਮੈਨੂੰ ਵੀ।
ਕਿਸ ਤਰ੍ਹਾਂ ਕੁੱਟਿਆ?
ਡੰਡੇ ਨਾਲ।
ਡੰਡੇ ਨਾਲ ਕੁੱਟਿਆ? ਤੇਰਾ ਭਲਾ ਹੋਵੇ। ਤੇ ਤੂੰ ਬਾਪੂ ਨੂੰ ਆਖਿਆ ਨਹੀਂ ਵੀ ਮੈਨੂੰ ਕੁੱਟਦਾ ਕਾਹਤੋਂ?
ਨਹੀਂ, ਮੈਂ ਜਾ ਲੈ।
ਹੱਥ ਥੱਲੇ ਕਰ ਲਓ, ਕੋਈ ਨਹੀਂ। ਅੱਛਾ।
ਮੈਂ ਲੈ ਆ, ਕੋਈ ਨਹੀਂ, ਜਾ ਲੈ।
ਅੱਛਾ, ਉਹ ਜੇਹੜੀ ਕੁੜੀ ਆ ਤੁਸੀਂ ਪਾਲੀ ਸੀ, ਉਹ ਬਾਪੂ ਨੇ, ਤੁਸੀਂ ਛੱਡ ਆਏ ਭੈਣ ਕੋਲ, ਤੇ ਬਾਪੂ ਨੇ ਇਸ ਕਰਕੇ ਕੁੱਟਿਆ ਵੀ ਤੂੰ ਕੁੜੀ ਕਿਉਂ ਛੱਡ ਆਈ ਐ।
ਆਹੋ, ਉਹ ਮੈਨੂੰ ਆਂਹਦਾ ਉਤਰ ਕੇ ਆਪਣੇ ਪੇਕੇ ਚਲੀ ਜਾ।
ਅੱਛਾ।
ਹਾਂ।
ਤੇ ਮਾਤਾ ਫੇਰ ਹੁਣ ਬਾਪੂ ਦੀ ਯਾਦ ਨਹੀਂ ਆਉਂਦੀ?
ਯਾਦ ਆਉਂਦੀ ਆ, ਕਈ ਵੇਲੇ ਆਉਂਦੀ ਯਾਦ ਈ ਆਉਂਦੀ ਆ।
ਅੱਛਾ, ਅੱਛਾ। ਤੇ ਬਾਪੂ ਕੰਮ ਕੀ ਕਰਦਾ ਹੁੰਦਾ ਸੀ?
ਬਾਪੂ ਇਹ ਬੱਕਰੀਆਂ ਚਾਰਦਾ ਹੁੰਦਾ ਸੀ, ਕਿੰਗ ਬਾਂਸਰੀ ਵੀ ਵਜਾਉਂਦਾ ਹੁੰਦਾ ਸੀ। ਤੁਹਾਨੂੰ ਉਹਦੀ ਮੈਂ ਫੋਟੋ ਨਾ ਵਿਖਾ ਦਾਂ?
ਆ ਵੇਹਨੇ, ਵੇਹਨੇ, ਬਾਅਦ ਚ ਵੇਹਨੇ। ਅੱਛਾ, ਕਿੰਗ ਬਾਂਸਰੀ ਵਜਾਉਂਦਾ ਹੁੰਦਾ ਸੀ?
ਹਾਂਜੀ।
ਗਾਣੇ ਗੁਣੇ ਸੁਣਾਉਂਦਾ ਹੁੰਦਾ ਸੀ?
ਗਾਣੇ ਪਿਛਲੇ ਪੁਰਾਣੇ ਗਾ ਗੂ ਲੈਂਦਾ ਹੁੰਦਾ ਸੀਗਾ।
ਕਿਹੜਾ ਗਾਣਾ ਸੁਣਾਉਂਦਾ ਹੁੰਦਾ ਸੀ?
ਮੈਨੂੰ ਨਹੀਂ ਪਤਾ ਹੁਣ, ਚੇਤਾ ਨਹੀਂ ਗਾ ਗਾਣੇ ਦਾ।
ਕੋਈ ਤਾਂ ਮਾੜਾ ਜਿਹਾ ਬੋਲ ਚਾ ਸੁਣਾ ਦੇ, ਸਾਨੂੰ ਪਤਾ ਤਾਂ ਲੱਗੇ ਬਾਪੂ।
ਇਹੋ ਗਾਉਂਦਾ ਰਹਿੰਦਾ, ਅੱਲੀਆਂ ਲੱਲੀਆਂ ਲਾਉਂਦਾ ਰਹਿੰਦਾ, ਮਿਰਜ਼ਾ ਤੇ ਸਾਹਿਬਾਂ ਗਾਉਂਦਾ ਰਹਿੰਦਾ ਸੀ।
ਮਿਰਜ਼ਾ ਸਾਹਿਬਾਂ ਗਾਉਂਦਾ ਹੁੰਦਾ ਸੀ?
ਹਾਂਜੀ।
ਕੋਈ ਗਾਣੇ ਦੇ ਬੋਲ ਨਹੀਂ ਯਾਦ, ਕਿਹੜਾ ਗਾਣਾ ਗਾਉਂਦਾ ਹੁੰਦਾ?
ਮੈਨੂੰ ਨਹੀਂ ਯਾਦ ਗਾਣਾ ਮੈਂ ਹੁਣ।
ਅੱਛਾ, ਅੱਛਾ।
ਨਹੀਂ।
ਨਹੀਂ ਚੇਤਾ?
ਮੈਂ ਕਿਹੜੀ ਪੜ੍ਹੀ ਆ, ਮੈਂ ਲਿਖਣੀ।
ਅੱਛਾ, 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 ਅੱਛਾ।
ਨਾ।
ਤੇ ਹੁਣ ਫੇਰ ਕੱਲੇ ਰਹਿੰਦੇ ਜੇ ਮਾਤਾ? ਕਿਹੜਾ ਕੋਠਾ ਜਿਹੜਾ ਤੁਹਾਡੇ ਕੋਲ, ਇਹ ਸਮਾਜ ਸੇਵੀ?
ਪਹਿਲਾਂ ਮੇਰਾ ਪਿੱਛੇ ਉੱਥੇ ਕੋਠਾ ਕੱਚਾ ਹੁੰਦਾ ਸੀ, ਉਹ ਕੱਚਾ ਡਿੱਗਿਆ।
ਅੱਛਾ।
ਤੇ ਮੈਨੂੰ ਫੇਰ ਇਹਨਾਂ ਨੇ ਆਪਣੇ ਸਰਪੰਚ ਭਾਜੀ ਅਮਰਜੀਤ ਜਿਹੜੇ ਬਹਿ ਕੇ ਤੇ ਰਹਿੰਦੇ ਆ, ਅੱਛਾ। ਉਹਨਾਂ ਨੇ ਮੈਨੂੰ ਸਰਕਾਰੀ ਪਾ ਕੇ ਦਿੱਤਾ ਸੀ। ਫੇਰ ਮੀਂਹਾਂ ਦੇ ਨਾਲ ਡਿੱਗ ਪਿਆ, ਇੱਥੇ ਪਾਇਆ ਜਿੱਥੇ ਨੀ ਆਹ ਗੱਡੀ ਖਲੋਤੀ ਆ। ਇੱਥੇ ਅਸੀਂ ਨਾ, ਇੱਥੇ ਪਾਣੀ ਦੀ ਬੜੀ ਮਾਰ ਕਰਦਾ ਸੀਗਾ, ਪਾਣੀ ਬੜਾ ਖਲੋਂਦਾ ਸੀ ਤੇ ਅੰਦਰ ਈ ਵੜ ਜਾਂਦਾ ਸੀ, ਪਾਣੀ ਅੰਦਰ ਈ ਵੜ ਜਾਂਦਾ ਸੀ। ਉਹ ਨੀਹਾਂ ਬਹਿ ਗਈਆਂ। ਫੇਰ ਮੈਨੂੰ ਆਹ ਭੈਣਾਂ ਗੁੱਸੇ ਹੋਈਆਂ ਗਵਾਂਢਣਾਂ, ਤੂੰ ਥੱਲੇ ਆ ਕੇ ਮਰਨਾ ਵਾ, ਥੱਲੇ ਆ ਕੇ ਮਰ ਜਾਣਾ ਈ। ਅੱਛਾ। ਤੇ ਤੂੰ ਇਹਨੂੰ ਢੇਰ ਧਾਰ, ਕੋਈ ਨਹੀਂ, ਪਿੰਡ 'ਚ ਕੋਈ ਤੁਰ ਤਰ, ਤੈਨੂੰ ਬਾਬਾ ਆਪੇ ਸੇਵਾ ਤੇਰੀ ਕਰਨਗੇ। ਬਹੁਤ ਸੇਵਾ ਕੀਤੀ ਆ ਭਾਜੀ ਮੇਰੀ ਪਿੰਡ ਨੇ। ਅੱਛਾ। ਇੱਕ ਭਾ ਮੀਤਾ ਥਾਣੇਦਾਰ ਆ ਸਾਡੇ ਪਿੰਡ ਦਾ, ਉਹਨੇ ਵੀ ਮੈਨੂੰ 5 ਤੋਲੇ ਦਿੱਤੇ। ਫੇਰ ਮੈਨੂੰ ਸਾਹਿਬ ਸਿੰਘ ਜਿਹੜਾ ਪਾਲੇ ਦਾ ਕਾਕਾ ਬਾਹਰ ਗਿਆ, ਉਹਨੇ ਵੀ ਮੈਨੂੰ ਸਾਹਿਬ ਸਿੰਘ ਨੇ 5 ਤੋਲੇ ਦਿੱਤੇ। ਫੇਰ ਕਿਸੇ ਨੇ ਮੈਨੂੰ 1000 ਦਿੱਤਾ, ਕਿਸੇ ਨੇ 2000 ਦਿੱਤਾ, ਕਿਸੇ ਨੇ, ਭਾਜੀ ਅਮਰਜੀਤ ਹੋਰਾਂ ਵੀ ਦਿੱਤੇ ਆ। ਅੱਛਾ। 5 ਤੋਲੇ।
ਪਿੰਡ ਵਾਲੇ ਮਤਲਬ ਬਹੁਤ ਮਦਦ ਕਰਦੇ ਤੁਹਾਡੀ?
ਹਾਂ ਜੀ, ਹਾਂ ਜੀ, ਹਾਂ ਜੀ, ਪਿੰਡ ਵਾਲੇ ਬੜੀ ਮਦਦ ਕਰਦੇ ਆ। ਉਹਨਾਂ ਮੈਨੂੰ ਬਹੁਤ ਮਦਦ ਦਿੱਤੀ ਪਿੰਡ, ਕਿਸੇ ਨੇ 100, ਕਿਸੇ ਨੇ 200।
ਮਾਤਾ, ਕੋਈ ਪੁਰਾਣੀ ਗੱਲ ਬਾਤ ਸੁਣਾ।
<laughs> ਪੁਰਾਣੀ ਗੱਲ ਮੈਂ ਕੀ ਦੱਸਾਂ?
ਪੁਰਾਣੇ ਸਮੇਂ ਦੀ ਕੋਈ ਗੱਲ ਹੈਗੀ?
ਪੁਰਾਣੇ ਸਮੇਂ ਦੀ ਇਹੋ ਜਿਹੀਆਂ ਗੱਲਾਂ ਕਿ ਹੋਰ।
ਜੋ ਬੱਕਰੀਆਂ ਚਾਰਦੇ ਹੁੰਦੇ ਸੀ ਤੇ ਤੁਸੀਂ ਬਾਪੂ ਨਾਲ ਜਾਂਦੇ ਹੁੰਦੇ ਸੀ?
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਉੱਥੇ ਗੱਲਾਂ ਬਾਤਾਂ ਕਿਸ ਤਰ੍ਹਾਂ ਦੀਆਂ, ਕੋਈ ਗੱਲਬਾਤ?
ਏਦਾਂ ਈ ਆ, ਗੱਲਾਂ ਬਾਤਾਂ ਕੀ ਕਰਨੀਆਂ, ਏਦਾਂ ਈ ਚਲੋ ਆਪਣਾ ਟਾਈਮ ਗੁਜ਼ਾਰਾ ਕਰਦੇ ਰਹੇ, ਮਾਲ ਪਸ਼ੂ ਚਾਰਦੇ ਰਹੇ।
ਹਾਂ। ਬਾਪੂ ਦੀ ਕੋਈ ਗੱਲ ਨਹੀਂ ਯਾਦ, ਜਿਹੜੇ ਬਾਪੂ ਹਾਸੇ ਹੁਸੇ ਪਾਉਂਦਾ ਹੁੰਦਾ ਸੀ ਕਿ ਨਹੀਂ ਹਸਾਉਂਦਾ ਹੁੰਦਾ ਸੀ?
ਬਥੇਰਾ ਤੇ ਨਿਆਣੇ ਇਕੱਠੇ ਕਰ ਲੈਂਦਾ ਹੁੰਦਾ ਸੀ, ਛੱਪੜ ਕੰਢੇ ਤੂਤੀਆਂ ਕਿੰਗ ਵਜਾ ਲੈਂਦਾ ਸੀ। ਅੱਛਾ। ਤੇ ਆਪਣਾ ਚੱਲ ਰਾਂਝਾ ਰਾਜੀ ਕਰਦਾ ਰਿਹਾ। ਉਹਦਾ ਮੇਲਿਆਂ ਦਾ ਬੜਾ ਸ਼ੌਂਕ ਸੀ। ਅੱਛਾ। ਆ ਬਾਬੇ ਦਾ ਹੁਣ ਘਰਿਆਲੇ ਵਾਲੇ ਦਾ ਮੇਲਾ ਆਉਣਾ ਨਾ ਤੇਰੇ ਬੰਨੇ, ਹਾਂ। ਉਹਨੇ 10 ਦੇ ਤੁਰ ਜਾਣਾ। ਅੱਛਾ। ਉਹਨੇ ਨੀ ਘਰ ਵਾਲੇ ਪਿੱਛਾ ਭੌਂ ਕੇ ਵੇਖਣਾ, ਉਹਦਾ ਮਾਲ ਪਸ਼ੂ ਮੈਂ ਕੱਲੀ ਸਾਂਭਦੀ ਕਰਦੀ ਹੁੰਦੀ, ਕੱਲੀ ਮੈਂ ਚਾਰ ਲਿਆਉਂਦੀ ਹੁੰਦੀ ਸੀ।
ਬੱਲੇ ਬੱਲੇ।
ਸਾਡੇ ਪਿੰਡ ਦੇ ਜ਼ਿਮੀਂਦਾਰ ਬਹੁਤ ਹੀ ਚੰਗੇ, ਕਦੀ ਉਹਨਾਂ ਮੈਨੂੰ ਆਵਾਜ਼ ਨਹੀਂ ਮਾਰੀ। ਕਿਸੇ ਨੇ ਤਾਈ, ਚਾਚੀ, ਭੈਣ ਜੀ ਕਰਕੇ ਮੈਨੂੰ ਬੁਲਾਇਆ, ਕਿਸੇ ਨੇ ਭਾਬੀ ਕਹਿ ਕੇ ਬੁਲਾਇਆ, ਕਿਸੇ ਨੇ ਮਾਤਾ ਕਹਿ ਕੇ ਬੁਲਾਇਆ। ਕਿਸੇ ਨੇ ਨਹੀਂ ਮੈਨੂੰ ਮਾੜਾ ਚੰਗਾ ਬੋਲਿਆ ਪਿੰਡ 'ਚ।
ਅੱਛਾ, ਅੱਛਾ।
ਨਾ ਉਹਨਾਂ ਮੈਨੂੰ ਆਵਾਜ਼ ਹੀ ਮਾਰੀ ਬਈ ਜਾਂ ਤੇਰਾ ਕੋਈ ਡੰਗਰ ਪਸ਼ੂ ਸਾਡੀ ਫਸਲ ਉਜਾੜ ਗਿਆ ਕਿਸੇ ਤਰ੍ਹਾਂ, ਨਾ। ਹਾਂਜੀ।
ਤੇ ਹੋਰ ਆਪਣਾ ਹੁਣ ਤੁਸੀਂ ਇਕੱਲੇ ਰਹਿੰਦੇ ਰਾਤ ਬਰਾਤੇ, ਫਿਰ ਡਰ ਨਹੀਂ ਲੱਗਦਾ?
ਨਾ, ਨਾ, ਕੋਈ ਡਰ ਨਹੀਂ ਸਾਨੂੰ ਲੱਗਦਾ।
ਅੱਛਾ, ਤੇ ਰੋਟੀ ਰਾਟੀ ਕਿੱਦਾਂ ਫਿਰ, ਰੋਟੀ ਆਪੇ ਬਣਾ ਲੈਂਦੇ
ਤੇ ਜੀ? ਰੋਟੀ ਆਪੇ ਬਣਾ ਲਈ ਦੀ ਆ ਕਿ।
ਅੱਛਾ, ਉਮਰ ਕਿੰਨੀ ਹੋ ਗਈ ਹੈ?
ਉਮਰ ਮੇਰੀ ਹੋ ਹੀ ਗਈ 70 ਕੁ ਸਾਲ ਦੀ।
70 ਕੁ ਸਾਲ। ਤੇ ਨਿਗਾਹ ਨੁਗਾ ਠੀਕ ਹੈ, ਵਧੀਆ ਨਿਗਾਹ?
ਹਾਂ।
ਤੇ ਰੋਟੀ ਪਾਣੀ ਵਧੀਆ ਬਣਾ ਲੈਂਦੇ ਜੀ?
ਹਾਂ, ਬਣਾ ਲਈ ਦਾ, ਵਧੀਆ ਬਣਾ ਲਈ ਦਾ।
ਅੱਛਾ। ਤੇ ਹੁਣ ਫਿਰ ਆਪਣਾ ਗੁੜੀਆ ਵੀ ਵਿਆਹ ਤੀ ਤੇ ਰਾਤ ਬਰਾਤੇ ਇਕੱਲੇ ਡਰ ਨਹੀਂ ਲੱਗਦਾ?
ਕੋਈ ਡਰ ਨਹੀਂ ਸਾਨੂੰ।
ਆਂਹਦੇ ਭੂਤ ਪ੍ਰੇਤ ਜੇ ਰਾਤ ਨੂੰ ਆ ਜਾਂਦੇ ਆ।
ਕੋਈ ਸਾਡੇ ਲਾਗੇ ਭੂਤ ਪ੍ਰੇਤ ਨਹੀਂ ਵਾ। ਬਾਬੇ ਗੁਰੂ ਹਰਭਗਤ ਸਿੰਘ ਦਾ ਡੇਰੇ ਸਾਹਿਬ ਦਾ ਵੀ ਜਾਣਾ, ਬਾਬੇ ਕਰਤਾਰਪੁਰ ਸਾਹਿਬ ਮੱਥਾ ਟੇਕਣ, ਉੱਥੋਂ ਬਾਬੇ ਦਾ ਜਲ ਲਿਆ ਕੇ ਛੱਟਾ ਦੇ ਦਈ ਦਾ ਵਾ। ਅੱਛਾ। ਧੂਫ ਬੱਤੀ ਕਰ ਲਈ ਦਾ, ਬਾਬੇ ਜਿੰਦ ਭੂਤ ਦੂਰ ਚਲੇ ਜਾਂਦੇ ਆ।
ਦੂਰ ਚਲੇ ਜਾਂਦੇ ਆ। ਵਾਹ, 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 ਕਿਆ ਬਾਤ। ਇਹ ਦੋਸਤੋ, ਇਹ ਜਿੰਦਾ ਦਿਲੀ ਦੀਆਂ ਨਿਸ਼ਾਨੀਆਂ ਵੀ ਜ਼ਿੰਦਗੀ ਦੇ ਵਿੱਚ ਫਿਰ ਵੀ ਕੋਈ ਰੋਸ ਨਹੀਂ।
ਜਿੰਦ ਭੂਤ ਹੈ ਡਰ ਘਰੋਂ ਕੱਢ ਦਈਏ।
ਹਾਂ, ਹਾਂ, ਮਾਤਾ, ਹੋਰ? ਹਾਂ। ਹੋਰ ਕੋਈ ਗੱਲਬਾਤ ਪੁਰਾਣੀ ਕੋਈ?
ਠੀਕ ਠਾਕ, ਹੁਣ ਪੁਰਾਣੀ ਗੱਲ ਮੈਂ ਤੁਹਾਨੂੰ ਕੀ ਦੱਸਾਂ।
ਹੁਣ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ ਮਾਤਾ ਨੂੰ?
ਨਾ, ਨਾ, ਆਪਾਂ ਨੂੰ ਇਹੋ ਹੀ ਆ, ਜੇ ਤਾਂ ਚਲੋ ਸੇਵਾ ਤੁਹਾਡੀ ਹੈਗੀ ਆ ਕਰਮਾਂ 'ਚ ਤੇ ਕਰ ਲਓ। ਹਾਂ। ਆ ਬਾਥਰੂਮ ਬੂਥਰੂਮ ਖਰਾ ਖਰਾ ਬਣਾ ਦਿਓ, ਜੇ ਗੇਟ ਲਾ ਕੇ ਦੇਣਾ। ਹਾਂ। ਤੇ ਮਿੱਟੀ ਦੇ ਵੀ ਦੋ ਟਰਾਲੀਆਂ ਸੁਟਾ ਸਕਦੇ ਤੇ ਉਹ ਵੀ ਸੁਟਾ ਦਿਓ।
ਅੱਛਾ, ਇੱਕ ਮਿੱਟੀ ਸੁਟਾ ਦੇਣ ਤੇ ਇੱਕ ਬਾਥਰੂਮ ਬਣਾ ਦੇਣ।
ਹਾਂ।
ਤੇ ਹੁਣ ਅੱਗੇ ਪਿੱਛੇ ਕੋਈ ਨਹੀਂ ਮਾਤਾ, ਕੋਈ ਦਿਓਰ ਜੇਠ ਕੋਈ ਨਹੀਂ ਰਹਿ ਗਿਆ?
ਆਵੇ ਹਾਂ, ਦੇਰ ਦੀ ਨੋਂਹ, ਵਾਧੂ ਪਰਿਵਾਰ ਵਾ ਬਥੇਰਾ ਪਿੱਛੇ।
ਉਹ ਆਪਦੇ ਅੱਡ ਬਾਹਰ ਰਹਿੰਦੇ ਆ ਨਾ?
ਆਵੇ ਅੱਡ ਬਾਹਰ ਆ ਆਪਣੇ। ਹਾਂ। ਸੁੱਖ ਨਾਲ ਦੋ ਪੋਤਰੇ ਆ, ਪੋਤਰੀ ਆ।
ਮੁੰਡਾ ਜਿਹੜਾ ਬਾਹਰ ਗਿਆ ਵਾ।
ਕਿਹੜਾ ਮੁੰਡਾ?
ਆਖਣ ਨਹੀਂ ਨੂੰ ਤੁਸੀਂ ਬਾਹਰ ਜਿਹੜਾ ਮੁੰਡਾ ਵੀਰ ਗਿਆ ਇੱਕ ਤਾਂ ਉਹ ਵੀ ਮੇਰੀ ਮਦਦ ਕਰਦਾ ਹੁੰਦਾ।
ਉਹ ਤੇ ਜ਼ਿਮੀਂਦਾਰ ਆ ਬਾਹਰ ਜਿਹੜੇ ਗਏ ਆ।
ਉਹ ਹੋ ਸਕਦਾ ਤੇਰੀ ਵੀਡੀਓ ਵੇਖ ਲੇ ਤੇ ਉਹਨੂੰ ਮਾਤਾ ਕਹਿ ਦੇ ਮੇਰਾ ਬਾਥਰੂਮ ਬਣਾ ਦੇ।
ਬਣਾ ਦੂਗਾ, ਫੇਰ ਕੀ ਇਹ।
ਹਾਂ, ਤੇ ਕਹਿ ਨਾ ਉਹਨੂੰ, ਕਹਿ ਮੇਰਾ ਵੀਰ ਮੇਰਾ ਬਾਥਰੂਮ ਬਣਾ।
ਬਣਾ ਦੂਗਾ।
ਹੈਂ?
ਉਹ ਤਾਂ ਕੋਈ ਨੀ, ਮੈਂ ਸਾਰੇ ਪਿੰਡ 'ਚ ਜਿੱਦਾਂ ਅੱਗੇ ਸੇਵਾ ਦਿੱਤੀ ਆ ਨਾ, ਆਵੇ ਹਾਰੀ ਸੋਹਣੀ ਆਈ ਆ, ਹਾਂ। ਉਹਨਾਂ ਮੈਨੂੰ ਆਪੇ 100-100 ਦਿੱਤਾ, 200-200 ਦਿੱਤਾ, ਮੇਰਾ ਆਪੇ ਬਾਥਰੂਮ ਲੈਂਟਰ ਬਣ ਜਾਣਾ।
ਹਾਂ, ਉਹਨਾਂ ਨੂੰ ਇੱਕ ਵਾਰੀ ਪਿੰਡ ਵਾਲਿਆਂ ਨੂੰ ਕਹਿ ਦੇ, ਪੰਚਾਇਤ ਵਾਲਿਆਂ ਨੂੰ ਕਹਿ ਦੇ ਮੇਰਾ ਬਾਥਰੂਮ ਬਣਾ ਦੇ।
ਕੋਈ ਨਹੀਂ, ਆਪੇ ਉਹ ਮਹਾਰਾਜ ਨੇ, ਆਪੇ ਬਾਬੇ ਨੇ ਬਣਾ ਦੇਣਾ।
ਆਪੇ ਮਹਾਰਾਜ ਨੇ ਬਣਾ ਦੇਣਾ।
ਆਹੋ, ਬਾਬਾ ਉਹਨਾਂ ਦੇ ਮਨ 'ਚ ਵਸ ਜਾਣਾ ਜਾ ਕੇ ਗੁਰੂ
ਕੋਈ ਫੋਨ ਫਾਨ ਹੈਗਾ ਮਾਤਾ ਤੇਰੇ ਕੋਲ?
ਆਹੋ।
ਤੇ ਉਹਦਾ ਨੰਬਰ ਯਾਦ ਈ?
ਨਹੀਂ, ਨੰਬਰ ਮੈਥੋਂ ਕੀ ਯਾਦ ਆ, ਮੈਂ ਤੁਹਾਨੂੰ ਫੋਨ
ਚੱਲ ਆਪਾਂ ਇੱਥੇ ਆਪਾਂ ਵੇਖ ਲੈ ਲੈਨੇ, ਬਾਅਦ ਚ ਲੈ ਲੈਨੇ। ਅੱਛਾ, ਹੁਣ ਫਿਰ ਬਾਥਰੂਮ ਚਾਹੀਦਾ ਮਾਤਾ ਨੂੰ, ਹੈਨਾ?
ਹਾਂ, ਖੁਰਾ ਖਰਾ ਇੱਥੇ ਬਣ ਜੇ ਵਧੀਆ।
ਹਾਂ, ਅੱਛਾ।
ਤੇ ਚੱਲ ਇੱਕ ਆਂਹਦੇ ਗੇਟ ਵੀ ਲਵਾ ਦਾਂਗੇ।
ਅੱਛਾ। ਹਾਂ। ਕੌਣ ਆਂਹਦਾ ਗੇਟ ਲਵਾ ਦੂੰਗਾ?
ਜਿਹੜੇ ਭਾਊ ਆਏ ਵੀਰ ਤੇ।
ਜਿਹੜੇ ਆਏ ਸੀ, ਉਹ ਆਂਹਦੇ ਸੀ? ਅੱਛਾ, ਅੱਛਾ।
ਚਲੋ ਠੀਕ ਹੈ। ਸੋ ਇਹ ਮਾਤਾ ਜੀ ਨੇ, ਜ਼ਿੰਦਾ ਦਿਲੀ ਦੀਆਂ ਨਿਸ਼ਾਨੀਆਂ ਨੇ ਦੋਸਤੋ। ਇਹ ਇਕੱਲੇ ਮਾਤਾ ਜੀ ਰਹਿੰਦੇ ਨੇ, ਜ਼ਿੰਦਗੀ ਤੋਂ ਕੋਈ ਰੋਸ ਨਹੀਂ। ਅੱਜ ਸਾਡਾ ਦਿਲ ਕੀਤਾ ਕਿ ਤੁਹਾਨੂੰ ਇੱਕ ਜ਼ਿੰਦਾ ਦਿਲੀ ਦੀ ਮਿਸਾਲ ਦਿਖਾਉਣੀ ਹੈ ਵੀ ਅੱਗਾ ਪਿੱਛਾ ਕੋਈ ਨਹੀਂ। ਬਾਪੂ ਜੀ ਜਿਹੜੇ ਉਹ ਚਲਾਣਾ ਕਰ ਗਏ ਨੇ ਤੇ ਬੇਟੀ ਕਿਸੇ ਦੀ ਲੈ ਕੇ ਪਾਲੀ ਸੀ ਤੇ ਉਹ ਬੇਟੀ ਦਾ ਵਿਆਹ ਕਰ ਦਿੱਤਾ ਤੇ ਹੁਣ ਮਾਤਾ ਇਕੱਲੀ ਰਹਿੰਦੀ ਆ। ਪਰ ਇੱਕ ਇਹਦੇ ਕੋਲ ਨਾ ਦਿੱਕਤ ਜਿਹੜੀ ਆ ਵੀ ਬਾਥਰੂਮ ਦੀ ਕਮੀ ਹੈ ਤੇ ਆਹ ਜਿਹੜਾ ਜਗ੍ਹਾ ਖੁੱਲ੍ਹੀ ਹੈ ਨਾ, ਇਹ ਜਗ੍ਹਾ ਖਾਲੀ ਪਈ ਹੈ। ਇੱਕ ਮਾਤਾ ਨੂੰ ਦਰਵਾਜ਼ਾ ਲਗਾ ਕੇ ਦੇਣਾ ਤੇ ਇੱਕ ਮਾਤਾ ਦਾ ਆਪਾਂ ਬਾਥਰੂਮ ਬਣਾਉਣਾ। ਆਪਾਂ ਘਰ ਦੀਆਂ ਤੁਹਾਨੂੰ ਇੱਕ ਵਾਰੀ ਤਸਵੀਰਾਂ ਵੀ ਮੈਂ ਜ਼ਰੂਰ ਦਿਖਾ ਦੇਵਾਂ। ਚੁੱਲ੍ਹਾ ਪਾਣੀ ਵੀ ਕਰਦੀ ਆ, ਚੁੱਲ੍ਹਾ ਜੇ ਇੱਥੇ ਮਾਤਾ ਜੀ ਦਾ ਰੋਟੀ ਪਾਣੀ ਪਕਾਉਂਦੇ ਨੇ। ਇੱਧਰ ਚਲੋ ਵਾਧੂ ਘਾਟੂ ਤੋੜੇ ਤਾੜੇ ਮਾਤਾ ਲਿਆ ਕੇ ਰੱਖ ਛੱਡਦੀ, ਕਿਤੇ ਅੱਗ ਉੱਗ ਸੇਕ ਲੈਂਦਾ ਬੰਦਾ, ਹੈ ਨਾ। ਤੇ ਕੋਈ ਮਨ ਦੇ ਵਿੱਚ ਰੋਸ ਨਹੀਂ ਗਾ। ਇਹ ਘਰ ਜਿਹੜਾ ਵਾ, ਇਹ ਪੰਚਾਇਤ ਵੱਲੋਂ ਇਹਨਾਂ ਨੂੰ ਸਾਂਝਾ ਜਿਹੜਾ ਕਮਰਾ ਤੇ ਰਸੋਈ ਜਿਹੜਾ ਇਹ ਬਣਾ ਕੇ ਦਿੱਤਾ ਵਾ, ਪਰ ਹੁਣ ਮਾਤਾ ਕੋਲ ਸਿਰਫ ਇੱਕ ਬਾਥਰੂਮ ਜਿਹੜਾ ਵਾ ਉਹਦੀ ਕਮੀ ਹੈ। ਤੇ ਅਸੀਂ ਸਿੱਖ ਸੰਸਥਾਵਾਂ ਨੂੰ ਜਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਜਿੱਥੇ ਇੰਨਾ ਕੀਤਾ ਜੇ, ਉੱਥੇ ਥੋੜ੍ਹਾ ਜਿਹਾ ਹੋਰ ਹੱਲਾ ਮਾਰ ਦਿਓ ਤੇ ਇੱਕ ਮਾਤਾ ਨੂੰ ਬਾਥਰੂਮ ਜਿਹੜਾ ਵਾ ਉਹ ਜ਼ਰੂਰ ਬਣਾ ਕੇ ਦਿੱਤਾ ਜਾਵੇ। ਸੋ ਆਪਾਂ ਬਹੁਤ ਸਾਰੇ ਲੋਕ, ਆਪਾਂ ਵੱਡੇ ਵੱਡੇ ਸਮਾਗਮ ਕਰਾਉਂਦੇ ਆ, ਵੱਡੇ ਵੱਡੇ ਲੰਗਰ ਲਾਉਂਦੇ ਆ ਤੇ ਬਜ਼ੁਰਗਾਂ ਨੂੰ, ਇੱਕ ਗੱਲ ਮੈਂ ਹੋਰ ਮਾਤਾ ਨੂੰ ਪੁੱਛੀ ਕਿ ਮਾਤਾ ਜੇ ਤੈਨੂੰ ਅਨਾਥ ਆਸ਼ਰਮ ਛੱਡ ਆਈਏ, ਤੇ ਮਾਤਾ ਕਹਿੰਦੀ, ਨਾ ਭਾਊ, ਮੈਂ ਤੇ ਆਪਣਾ ਘਰ ਛੱਡ ਕੇ ਨਹੀਂ ਜਾਂਦੀ ਕਦੀ ਵੀ। ਸੋ ਇਹ ਬਹੁਤ ਵੱਡੀ ਗੱਲ ਆ ਵੀ ਬੇਸ਼ੱਕ ਬੰਦਾ ਇਕੱਲਾ ਰਹਿ ਰਿਹਾ ਪਰ ਕੋਈ ਫਿਕਰ ਨਹੀਂ। ਤੇ ਮਾਤਾ ਕਹਿੰਦੀ ਵੀ ਮੈਂ ਇਕੱਲੀ ਵੀ ਖੁਸ਼ ਹਾਂ, ਆਪਣੇ ਘਰ ਵਿੱਚ ਰਵਾਂਗੀ ਆਖਰੀ ਦਮ ਤੱਕ। ਸੋ ਵੀਡੀਓ ਜੇ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ, ਇਹ ਜਿੰਦਾ ਦਿਲੀ ਦੀ ਨਿਸ਼ਾਨੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਧੰਨਵਾਦ।